ਤੁਹਾਨੂੰ ਪਤਾ ਹੀ ਹੈ ਵੀ ਜਦੋਂ ਬੰਦੇ ਕੋਲੇ 4 ਰੁਪਈਏ ਹੋਣ, ਤੁਹਾਨੂੰ ਪਹਿਲਾਂ ਵੀ ਦੱਸਿਆ, ਜਾਂ ਤਾਂ ਬਾਲ ਝੜਦੇ ਹੁੰਦੇ, ਨਾਲ ਪਿੰਡ ਛੱਡਦਾ ਹੁੰਦਾ ਅਗਲਾ। ਬਹੁਤ ਹੀ ਜ਼ਿਆਦਾ ਖੂਬਸੂਰਤ ਤੇ ਕਈ ਸਾਲਾਂ ਵਿੱਚ ਤੇ ਕਈ ਸਾਲਾਂ ਦੀ ਮਿਹਨਤ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਗੁਰੂ ਘਰ ਤਿਆਰ ਕਰਾਇਆ ਤੇ ਬਹੁਤ ਵਧੀਆ ਬਣਿਆ ਹੋਇਆ। ਪਰਮਾਤਮਾ ਪਿੰਡ ਵਾਸੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਜਿਹੜੀ ਇੱਥੋਂ ਮੈਂ ਖੁਸ਼ਬੂ ਮਹਿਸੂਸ ਕਰ ਰਿਹਾ, ਸ਼ਾਇਦ ਉਹ ਤੁਹਾਨੂੰ ਨਾ ਮੈਂ ਦੱਸ ਸਕਾਂ, ਬਿਆਨ ਨਾ ਕਰ ਸਕਾਂ ਸ਼ਬਦਾਂ ਨਾਲ ਵੀ ਕਿੰਨੀ ਵਧੀਆ ਜਿਹੜੀ ਸਰ੍ਹੋਂ ਦੀ ਖੁਸ਼ਬੂ ਆ ਰਹੀ ਹੈ। ਤਕੜੇ ਹੋ? ਹਾਂ, ਵਧੀਆ, ਠੀਕ ਠਾਕ। ਵਧੀਆ ਬਣ ਰਹੀ ਚਾਹ? ਵਧੀਆ ਗੱਲ ਹੈ। ਨਾ ਬਸ ਜੀ। ਸੋਹਣਾ ਮੇਰਾ ਪੰਜਾਬ ਤੇ ਸੋਹਣੇ ਮੇਰੇ ਪੰਜਾਬ ਦੇ ਖੇਤ। ਤੇ ਕੱਲ੍ਹ ਨੂੰ ਵੀ ਦਸਤਾਰਾਂ ਬੰਨ੍ਹਣੀਆਂ ਸਹਿਜ ਨੇ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਤਿਆਰ ਸ਼ਿਆਰ ਹੋ ਕੇ। ਕਿਉਂ ਸਹਿਜ?
ਹਾਂਜੀ, ਹਾਂਜੀ ਬਈ।
ਕੱਲ੍ਹ ਨੂੰ ਜਾਗੋ ਹੈ ਤੇ ਜਾਗੋ ਤੇ ਸਾਡੇ ਮੁੰਡੇ ਨੇ ਤਿਆਰ ਹੋਣਾ ਤੇ ਫਿਰ ਤੁਹਾਨੂੰ ਪ੍ਰੋਪਰ ਜਿਹੜੀ ਪੱਗ ਬੰਨ੍ਹ ਕੇ ਦਿਖਾਵਾਂਗੇ, ਜਿਹੜੀ ਜਿਹੀ ਪੱਗ ਮਰਜ਼ੀ ਬਣਾ ਲਿਓ। ਐਵੇਂ ਗੱਲ?
ਹਾਂਜੀ।
ਸਾਰੇ ਤਰ੍ਹਾਂ ਦੀਆਂ ਆਉਂਦੀਆਂ ਸਹਿਜ ਬਾਈ?
ਹਾਂਜੀ ਬਈ, ਸਾਰੇ ਤਰ੍ਹਾਂ।
ਸਾਰੇ ਤਰ੍ਹਾਂ ਦੀਆਂ।
ਸਾਰਿਆਂ ਦੀਆਂ।
ਬਾਕੀ ਖੂਬਸੂਰਤ ਢਲਦੀ ਸ਼ਾਮ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਦਾ ਜਿਹੜਾ vlog ਹੈ ਮੇਰੇ ਪਿੰਡ ਨਾਨਕੇ ਭੀਟੀਵਾਲੇ ਤੋਂ, ਆਜੋ ਕਰਾਂ ਵੱਧਦੇ ਆਪਾਂ ਅੱਜ ਦੀ video ਵੱਲ। ਸਾਨੂੰ ਆਉਣਾ ਪਿਆ ਖੁੱਬਣ, ਜ਼ਰੂਰੀ ਕੰਮ, ਤੇ ਕਿਉਂਕਿ ਵਿਆਹ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ, ਕੋਈ shopping ਸ਼ੂਪਿੰਗ ਕੁਛ ਨਾ ਕੁਛ ਰਹਿ ਜਾਂਦਾ ਹੈ। ਫਿਰ ਕੋਸ਼ਿਸ਼ ਕਰਦੇ ਹਾਂ ਵੀ ਜਿੱਥੋਂ ਨੇੜਿਓਂ ਮਿਲ ਜਾਏ ਉੱਥੋਂ ਲੈ ਲਈਏ। ਹੁਣ ਕਈ ਬੰਦੇ ਸਾਡੇ ਫਿਰਦੇ ਅਬੋਹਰ, ਕਈ ਬੰਦੇ ਫਿਰਦੇ ਸਾਡੇ ਡੱਬਵਾਲੀ, ਕਈ ਮਲੋਟ ਤੇ ਅਸੀਂ ਖੁੱਬਣ। ਸਾਨੂੰ ਇੱਕ ਜ਼ਰੂਰੀ ਚੀਜ਼ ਚਾਹੀਦੀ ਜਿਹੜੀ ਤੁਹਾਨੂੰ ਪਰਸੋਂ ਦੇਖਣ ਨੂੰ ਮਿਲੂਗੀ ਲੱਗੀ ਵੀ, ਉਹ ਤੁਹਾਨੂੰ ਦਿਖਾਵਾਂਗੇ। ਕੋਸ਼ਿਸ਼ ਕਰ ਰਹੇ ਹਾਂ, ਕੰਮ ਕੁਛ ਵੀ ਨਹੀਂ ਤੇ ਉਹਦਾ ਰੇਟ ਇੰਨਾ ਨਜਾਇਜ਼ ਲਿਖ ਰੱਖਿਆ, ਗੱਲਾਂ ਹੀ ਛੱਡ ਦਿਓ। ਤੁਸੀਂ ਐਂ ਸਮਝ ਲਓ ਵੀ ਜਿਹੜਾ ਕੱਪੜਾ ਵੱਧ ਆਪਾਂ ਸੁੱਟ ਦਿੰਦੇ ਹਾਂ, ਉਹਦੀ ਮਾੜੀ ਜਿਹੀ ਮਤਲਬ ਤਿਆਰੀ ਕਰਕੇ ਉਹ ਕੱਪੜਾ ਵੇਚਿਆ ਜਾ ਰਿਹਾ ਜੀ 1800, 2-2000 ਦਾ, ਰੁਮਾਲ ਜਿੱਡਾ ਕੱਪੜਾ। ਬਾਕੀ ਕੋਈ ਨਹੀਂ, ਇਹ ਆ ਜੀ ਖੁੱਬਣ ਦਾ ਬਾਜ਼ਾਰ, ਲੰਬੀ ਇੱਕ ਸ਼ਹਿਰ ਜਿੱਡਾ ਹੀ ਲਾ ਲਓ ਤੁਸੀਂ। ਬਹੁਤ ਵਧੀਆ, ਇੱਥੇ ਸਭ ਕੁਝ ਹੀ ਮਿਲੂਗਾ, ਜਿਹੜੀਆਂ ਜ਼ਰੂਰੀ ਦੀਆਂ ਚੀਜ਼ਾਂ ਹੁੰਦੀਆਂ। ਹੋਰ ਠੀਕ ਹੋ ਜੀ? ਇਹ ਆਪਣੇ ਚਾਹ ਵਾਲਾ, ਯਾਰਾਂ ਦਾ ਯਾਰ। ਹੋਰ ਸੁਣਾਓ, ਤਕੜੇ ਹੋ? ਹਾਂ, ਵਧੀਆ, ਠੀਕ ਠਾਕ। ਵਧੀਆ ਬਣ ਰਹੀ ਚਾਹ? ਵਧੀਆ ਗੱਲ ਹੈ। ਨਾ ਬਸ ਜੀ, ਚਿਹਰੇ ਤੇ ਰੌਣਕ ਅੱਜ ਵੀ ਪੂਰੀ ਹੈ, ਹੈਂ? ਤੇ ਇੱਥੇ ਆਉਂਦਾ ਹੁੰਦਾ ਸੀ ਆਪਣਾ ਉਹ ਚਣੇ ਵਾਲਾ, ਹਟ ਗਿਆ ਕਿ ਆਉਂਦਾ ਹੁੰਦਾ?
ਸੂਪ?
ਹਾਂ।
ਨਹੀਂ ਆਇਆ ਹੈਗਾ।
ਆਇਆ ਨਹੀਂ ਐਤਕੀਂ? ਭੀਲਵਾੜੇ ਤੋਂ ਆਉਂਦਾ ਹੁੰਦਾ ਸੀ ਮੈਨੂੰ ਲੱਗਦਾ। ਹੋਰ ਸੁਣਾਓ, ਸਿਹਤ ਕਿਵੇਂ ਹੈ?
ਚਲੋ ਚਾਹ।
ਨਾ ਬਸ ਜੀ, ਸਿਹਤ ਕਿਵੇਂ ਹੈ?
ਸਿਹਤ ਵਧੀਆ।
ਚੜ੍ਹਦੀ ਕਲਾ।
ਕਿਰਪਾ ਮਾਲਕ ਦੀ।
ਹਾਂ, ਆਹ ਦੇਖੋ ਚਾਹ ਬਣ ਰਹੀ ਹੈ ਪੂਰੀ ਵਧੀਆ ਟੌਪ ਦੀ। ਤੇ ਬਾਕੀ ਨਾਲ ਹੀ ਇੱਧਰ ਬਰਗਰ ਸ਼ਰਗਰ ਬਣ ਰਹੇ ਨੇ।
ਵਾਹ ਵੀ ਵਾਹ, ਮਤਲਬ ਇਹ ਲੋਹੜੀ ਦੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਲਗਭਗ ਮਿਲ ਜਾਂਦੀਆਂ ਇੱਥੋਂ। ਤੇ ਬਾਕੀ ਹੁਣ ਅਸੀਂ ਜਿਹੜਾ ਕੰਮ ਕਰਨਾ ਹੈ ਉਹ ਪਹਿਲਾਂ ਭੁੱਲ ਗਏ ਜੇ ਮਿਲਦਾ ਕਿ ਨਹੀਂ ਮਿਲਦਾ। ਸੋਹਣਾ ਮੇਰਾ ਪੰਜਾਬ ਤੇ ਸੋਹਣੇ ਮੇਰੇ ਪੰਜਾਬ ਦੇ ਖੇਤ। ਲਓ ਜੀ, ਇੱਕ ਪਾਸੇ ਤਾਂ ਹੈਗੇ ਵਧੀਆ ਬਾਗ ਤਿਆਰ ਹੋ ਰਿਹਾ ਹਜੇ, ਦੂਜੇ ਪਾਸੇ ਸਰੋਂ ਤੇ ਨਾਲ ਬਾਗ। ਫਿਰ ਇੱਧਰ ਮੈਨੂੰ ਲੱਗਦਾ ਬਾਈ ਵਰਗੇ ਨੇ ਪਾਣੀ ਪੂਣੀ ਸਟੋਰ ਕਰਿਆ। ਇਹੋ ਜਿਹੀ ਤਸਵੀਰ ਤੁਹਾਨੂੰ ਸਿਰਫ ਜਿਹੜਾ ਅਬੋਹਰ ਰੋਡ ਹੈ, ਜਿਹੜਾ ਬਾਰਡਰ ਚੱਲਦਾ ਰਾਜਸਥਾਨ ਨਾਲ, ਉਸ ਪਾਸੇ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਆਪਣੇ ਏਰੀਏ ਤਾਂ ਲਗਭਗ ਬਾਗ ਖਤਮ ਹੀ ਹੈ ਤੇ ਸਭ ਤੋਂ ਜ਼ਿਆਦਾ ਜਿਹੜੇ ਬਾਗ ਹੈ ਉਹ ਮੰਨੇ ਜਾਂਦੇ ਅਬੋਹਰ ਦੇ ਏਰੀਏ 'ਚ। ਹਾਲਾਂਕਿ ਕੁਝ ਕੁ ਸਾਲਾਂ ਦੇ ਹੁਣ ਆਪਾਂ ਸੁਣਦੇ ਆ ਰਹੇ ਜਿਵੇਂ ਵੀ ਲੋਕ ਬਾਗ ਦੇਖਦੇ ਵੀ ਆ ਰਹੇ ਆ ਵੀ ਲੋਕ ਬਾਗ ਪੱਟ ਰਹੇ ਆ, ਉਹਦੇ ਵੀ ਕਈ ਕਾਰਨ ਹੈ, ਪਰ ਜ਼ਿਆਦਾਤਰ ਵੱਡਾ ਕਾਰਨ ਜਿਹੜਾ ਮੈਨੂੰ ਲੱਗਦਾ ਵੀ ਉਹੀ ਹੈ ਵੀ ਜਿਹੜਾ ਇਹਦਾ ਰੇਟ ਰੂਟ ਨਹੀਂ ਸਹੀ ਮਿਲਦਾ। ਪਿਛਲੇ ਸਾਲ ਤਾਂ ਬਹੁਤ ਮੰਦਾ ਰੇਟ ਸੀਗਾ ਤੇ ਐਤਕੀ ਅੱਗੇ ਨਾਲੋਂ ਮਾੜਾ ਮੋਟਾ ਵੱਧ ਹੈ, ਪਰ ਹੈ ਕੰਮ ਔਖਾ ਹੀ ਇਹ। ਤਾਂ ਕਰਕੇ ਜੇ ਹੁਣ ਕਿਸਾਨ ਦੇ ਪੱਲੇ ਜੇ ਮਿਹਨਤ ਹੀ ਨਾ ਪਈ ਤਾਂ ਫਿਰ ਇਹੋ ਜਿਹੀ ਕਮਾਈ ਦਾ ਕੀ ਕਰਨਾ। ਤੇ ਇਹ ਚੀਜ਼ਾਂ ਸਭ ਤੋਂ ਜ਼ਿਆਦਾ ਆਪਣੇ ਏਰੀਏ 'ਚ ਹੁੰਦੀਆਂ ਸੀਗੀਆਂ ਤੇ ਹੁਣ ਇਹ ਘਟਦੀਆਂ ਜਾਂਦੀਆਂ। ਬਾਕੀ ਖੂਬਸੂਰਤ ਢਲਦੀ ਸ਼ਾਮ ਤੇ ਉਧਰ ਚੱਲੀ ਜਾਂਦਾ ਫੀਟਰ, ਹਲਕੀ ਹਲਕੀ ਧੂੜ ਉੱਡ ਰਹੀ ਹੈ। ਵਾਹ ਜੀ ਵਾਹ। ਹੁਣ ਜਿਹੜੀ ਇੱਥੋਂ ਮੈਂ ਖੁਸ਼ਬੂ ਮਹਿਸੂਸ ਕਰ ਰਿਹਾ, ਸ਼ਾਇਦ ਉਹ ਤੁਹਾਨੂੰ ਨਾ ਮੈਂ ਦੱਸ ਸਕਾਂ, ਬਿਆਨ ਨਾ ਕਰ ਸਕਾਂ ਸ਼ਬਦਾਂ ਨਾਲ ਵੀ ਕਿੰਨੀ ਵਧੀਆ ਜਿਹੜੀ ਸਰ੍ਹੋਂ ਦੀ ਖੁਸ਼ਬੂ ਆ ਰਹੀ ਹੈ ਤੇ ਕਿਆ ਨਜ਼ਾਰਾ ਯਾਰ। ਇਹ ਏਰੀਏ 'ਚ ਆ ਕੇ ਥੋੜ੍ਹਾ ਐਂ ਲੱਗਦਾ ਵੀ ਜਿਵੇਂ ਨਹੀਂ ਆਪਾਂ ਰਾਜਸਥਾਨ ਹੀ ਇੱਕ ਹਿਸਾਬ ਦੇ ਨਾਲ ਹੀ ਰਾਜਸਥਾਨ ਚੱਲ ਪੈਂਦਾ, ਜਿਹੜੇ ਨਾਲ ਨਾਲ ਪਿੰਡ ਜਾਂਦੇ ਆ ਉਹ ਐਂ ਲੱਗਦਾ ਜਿਵੇਂ ਰਾਜਸਥਾਨ 'ਚ ਹੀ ਫਿਰਦੇ ਹੁੰਦੇ ਆਪਾਂ। ਅਸੀਂ ਆਏ ਸੀ ਕਾਸ਼ ਦੀ ਦੁਕਾਨ 'ਤੇ ਗੇੜਾ ਮਾਰਨ, ਲਗਭਗ ਤਿਆਰ ਹੋ ਚੁੱਕੀ ਹੈ, ਬਾਕੀ ਹੁਣ ਲੋਕ ਲੱਗਿਆ ਹੋਇਆ, ਤੜਕੇ ਤੁਹਾਨੂੰ ਦਿਖਾਵਾਂਗੇ। ਤੇ ਇੱਕ ਮਕਸਦ ਮੇਰਾ ਇੱਥੇ ਆਉਣ ਦਾ ਹੋਰ ਵੀ ਸੀ, ਬਾਈ ਸਹਿਜ ਦਾ ਇੱਥੇ ਆ ਰਿਹਾ ਤੇ ਬਾਈ ਸਹਿਜ ਬਹੁਤ ਸਿਆਣਾ ਜਵਾਕ ਹੈ, ਮਿਹਨਤੀ ਮੁੰਡਾ ਹੈ ਤੇ ਤੁਸੀਂ ਇਹਨੂੰ ਪ੍ਰਭਾਤ ਫੇਰੀ ਵੇਲੇ ਵੇਖਿਆ ਹੋਣਾ ਤੇ ਹੁਣ ਵੀ ਵਿਚਾਰਾ ਸੇਵਾ ਕਰ ਰਿਹਾ। ਬਾਕੀ ਇਹ ਦਸਤਾਰ ਸਜਾਉਣ ਦੇ ਵਿੱਚ ਬੜਾ ਮਾਹਰ ਹੈ ਤੇ ਉਹਦੀ ਸੇਵਾ ਵੀ ਨਿਭਾ ਦਿੰਦਾ। ਬਹੁਤ ਵਧੀਆ ਕੰਮ ਆ ਬਾਈ ਦਾ, ਪਰਮਾਤਮਾ ਤਰੱਕੀ ਬਖਸ਼ੇ। ਤੇ ਬਾਕੀ ਇਹ ਕੰਮ ਵੀ ਪੂਰਾ ਮਿਹਨਤ ਵਾਲਾ ਹੁੰਦਾ। ਹੋਰ ਸਹਿਜ ਠੀਕ ਹੋ?
ਵਧੀਆ ਬਾਈ, ਤੁਸੀਂ ਦੱਸੋ ਠੀਕ ਆ? ਹਾਂਜੀ ਵਧੀਆ ਬਾਈ, ਤੁਸੀਂ ਦੱਸੋ?
ਕੀ ਹਾਲ ਚਾਲ ਹੈ? ਚੜ੍ਹਦੀ ਕਲਾ?
ਹਾਂਜੀ ਬਾਈ, ਸਭ ਵਧੀਆ, ਕਿਰਪਾ ਬਾਈ ਬਾਬੇ ਦੀ।
ਹੋਰ ਵਧੀਆ, ਸਿਹਤ ਕਿਵੇਂ ਹੈ? ਵੈਸੇ ਤਾਂ ਸਹਿਜ ਅਸੀਂ ਕਿਸੇ ਦਿਨ ਹੋਰ ਬਣਾਵਾਂਗੇ, ਕਿਉਂਕਿ ਅੱਜ ਮਿਹਨਤ ਨਾਲ ਥੋੜ੍ਹਾ ਜਿਹਾ ਰੁਲਿਆ ਪਿਆ। ਚਲੋ ਕੰਮਕਾਰ ਵੀ ਜ਼ਿੰਦਗੀ ਦਾ ਹਿੱਸਾ ਬਾਈ, ਇਹ ਵੀ ਕਰਨੇ ਪੈਂਦੇ ਆ।
ਹਾਂਜੀ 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 ਬਾਈ, ਹਾਂਜੀ।
ਕਿਉਂ ਸਹਿਜ? ਹੋਰ ਕਦੋਂ ਸ਼ੁਰੂ ਕਰ ਰਹੇ ਆ ਫਿਰ ਪ੍ਰੋਪਰ?
ਪ੍ਰੋਪਰ ਆਪਣਾ ਚੱਲੀ ਜਾਂਦਾ ਬਾਈ।
ਚੱਲ ਪਿਆ ਉਹ ਸਾਰਾ ਕੰਮ?
ਹਾਂਜੀ ਹਾਂਜੀ, ਸਾਰਾ ਓਕੇ ਆ।
ਚਲੋ ਵਧੀਆ ਗੱਲ ਹੈ।
ਬਸ ਹੌਲੀ ਹੌਲੀ ਸੈਟਿੰਗ ਕਰੀ ਜਾਂਦੇ, ਵਧਾਈ ਜਾਂਦੇ ਕੰਮ।
ਨਹੀਂ ਨਹੀਂ, ਵਧੀਆ ਗੱਲ ਹੈ। ਤੇ ਉਹ ਸਹਿਜ ਬਈ ਜਿਵੇਂ ਦਸਤਾਰ ਤੁਹਾਨੂੰ ਬਹੁਤ ਹਿਸਾਬ ਹੈ, ਪਰਮਾਤਮਾ ਦੀ ਕਿਰਪਾ ਨਾਲ ਬਖਸ਼ ਲਾ ਲਓ ਕੁਦਰਤੀ। ਤੇ ਹੁਣ ਤੁਸੀਂ ਕੈਂਪ ਹੀ ਲਾਉਣੇ ਹੁੰਦੇ ਆਸੇ ਪਾਸੇ ਪਿੰਡਾਂ 'ਚ ਕਿ ਕੋਈ ਨਹੀਂ ਬਣੀ ਸਕੀਮ ਹੈ ਇਰਾਦਾ ਹੂੰ?
ਹਾਂਜੀ। ਨਹੀਂ, ਹਜੇ ਸਟਾਰਟ ਨਹੀਂ ਕੀਤਾ, ਹਜੇ ਕਰਾਂਗੇ ਬਾਈ। ਹਾਂ, ਹੈਗੀ ਆ ਸਕੀਮ ਇਸ ਚੀਜ਼ ਕਰਨ ਦੀ ਤਾਂ।
ਨਹੀਂ, ਵਧੀਆ ਗੱਲ ਹੈ ਯਾਰ, ਤੇ ਸਿਖਾਓ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ।
ਹਾਂਜੀ ਬਾਈ।
ਸੰਗਦਾ ਥੋੜ੍ਹਾ ਜਿਹਾ।
ਬਸ।
ਹੋਰ ਸਹਿਜ ਵਧੀਆ?
ਹਾਂਜੀ ਹਾਂਜੀ ਬਈ, ਤੁਹਾਡੀ ਕਿਰਪਾ।
ਤੇ ਕੱਲ੍ਹ ਨੂੰ ਵੀ ਦਸਤਾਰਾਂ ਬੰਨਣੀਆਂ ਸਹਿਜ ਨੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਤਿਆਰ ਸ਼ਿਆਰ ਹੋ ਕੇ। ਕਿਉਂ ਸਹਿਜ?
ਹਾਂਜੀ ਹਾਂਜੀ ਬਈ।
ਕੱਲ੍ਹ ਨੂੰ ਜਾਗੋ ਹੈ ਤੇ ਜਾਗੋ ਤੇ ਸਾਡੇ ਮੁੰਡੇ ਨੇ ਤਿਆਰ ਹੋਣਾ ਤੇ ਫਿਰ ਤੁਹਾਨੂੰ ਪ੍ਰੋਪਰ ਜਿਹੜੀ ਪੱਗ ਬੰਨ੍ਹ ਕੇ ਦਿਖਾਵਾਂਗੇ, ਜਿਹੜੀ ਜਿਹੀ ਪੱਗ ਮਰਜ਼ੀ ਬਣਾ ਲਿਓ।
ਕੱਲ੍ਹ ਜਾਗੋ ਦਾ ਪ੍ਰੋਗਰਾਮ ਹੈ। ਹਾਂਜੀ
ਐਵੇਂ ਗੱਲ ਸਾਰੇ ਤਰ੍ਹਾਂ ਦੀਆਂ ਆਉਂਦੀਆਂ ਸਹਿਜ ਬਾਈ?
ਹਾਂਜੀ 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 ਬਈ, ਸਾਰੇ ਤਰ੍ਹਾਂ ਦੇ, ਸਾਰਿਆਂ ਦੀ।
ਸਾਰੇ ਤਰ੍ਹਾਂ ਦੀਆਂ। ਵੇਖੋ ਬਈ, ਤੜਕੇ ਤੁਹਾਨੂੰ ਦਿਖਾਵਾਂਗੇ ਕਿਹੜੀਆਂ ਸਹਿਜ ਪੱਗਾਂ ਬੰਨ੍ਹਦਾ। ਬਹੁਤ ਬਹੁਤ ਧੰਨਵਾਦ ਸਹਿਜ, ਮਿਲਦੇ ਆ ਫਿਰ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਬਈ।
ਓਕੇ।
ਓਕੇ, ਹੋਰ ਠੀਕ ਆ ਬਈ?
ਸੰਗ ਦਾ ਵਾਲਾ ਨਾ।
ਬਸ ਥੋੜ੍ਹਾ ਜਿਹਾ ਕੰਮ 'ਚ ਲਿਬੜੇ ਪਏ ਆ।
ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਹੀਂ ਕੰਮ ਤਾਂ ਜ਼ਰੂਰੀ ਯਾਰ। ਕਿਸੇ ਵੀ ਪਿੰਡ ਦੀ ਇੱਕ ਮੇਨ ਚੀਜ਼ ਹੁੰਦੀ ਹੈ ਜਿਹਦੇ ਕਰਕੇ ਪਿੰਡ ਜਾਣਿਆ ਜਾਂਦਾ ਹੈ, ਤੇ ਇਹ ਹੈਗਾ ਜੀ ਪਿੰਡ ਭੀਟੀਵਾਲ ਦਾ ਅੱਡਾ, ਜਿਹੜਾ ਮੈਂ ਪਹਿਲਾਂ ਵੀ ਕਈ ਬਲੌਗ ਦੇ ਵਿੱਚ ਦਿਖਾ ਚੁੱਕਿਆ ਤੇ ਮੇਰਾ ਤਾਂ ਬਚਪਨ ਹੀ ਇੱਥੇ ਬੀਤਿਆ ਤੇ ਮੇਰਾ ਜੀਅ ਵੀ ਬਹੁਤ ਲੱਗਦਾ ਇੱਥੇ ਆ ਕੇ। ਤੇ ਬਾਕੀ ਸਭ ਤੋਂ ਜਿਹੜੀ ਵੱਡੀ ਗੱਲ ਹੈ, ਇੱਥੇ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਬਹੁਤ ਮਿਹਨਤ ਨਾਲ ਪਿੰਡ ਦੇ ਲੋਕਾਂ ਨੇ ਬਣਾਇਆ, ਬੜੀ ਸ਼ਰਧਾ ਨਾਲ, ਤੇ ਮੈਨੂੰ ਬਹੁਤ ਵਧੀਆ ਲੱਗਦਾ ਜਿੰਨਾ ਵੀ ਕਹਿ ਦਈਏ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਹੀ ਜ਼ਿਆਦਾ ਖੂਬਸੂਰਤ ਤੇ ਕਈ ਸਾਲਾਂ ਵਿੱਚ ਤੇ ਕਈ ਸਾਲਾਂ ਦੀ ਮਿਹਨਤ ਨਾਲ ਸਾਰੇ ਪਿੰਡ ਦੇ ਸਹਿਯੋਗ ਨਾਲ ਗੁਰੂ ਘਰ ਤਿਆਰ ਕਰਾਇਆ ਤੇ ਬਹੁਤ ਵਧੀਆ ਬਣਿਆ ਹੋਇਆ। ਪਰਮਾਤਮਾ ਪਿੰਡ ਵਾਸੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹਾਂਜੀ, ਕੀ ਹਾਲ ਹੈ? ਓ ਹੈਲੋ, ਕੈਸੇ ਹੋ? ਐ ਨਾ ਸੁੱਤਾ ਉੱਠਿਆ ਨਾ ਜਿਵੇਂ, ਠੀਕ ਹੈ। ਹੁਣ ਚੱਲਦੇ ਹਾਂ ਜੀ ਆਪਾਂ ਸਾਡੇ ਸੰਜੂ ਜੀ ਕੋਲੇ, ਜਿਹੜੇ ਸਾਡੇ ਘਰ ਦੇ ਗੁਆਂਢੀ ਵੀ ਨੇ, ਹੁਣ ਅੱਜ ਕੱਲ੍ਹ ਸ਼ਹਿਰ ਰਹਿਣ ਲੱਗ ਗਏ ਨੇ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਬੰਦੇ ਕੋਲੇ 4 ਰੁਪਈਏ ਆਉਣ, ਤੁਹਾਨੂੰ ਪਹਿਲਾਂ ਵੀ ਦੱਸਿਆ ਜਾਂਦਾ ਬਾਲ ਝੜਦੇ ਉਹਦੇ ਨਾਲ ਪਿੰਡ ਛੱਡਦਾ ਹੁੰਦਾ ਅਗਲਾ। ਤੇ ਉਹੀ ਹੋਰ ਵਧੀਆ ਠੀਕ ਠਾਕ ਜੀ, ਤੁਸੀਂ ਦੱਸੋ ਤਕੜੇ ਹੋ? ਸਿਹਤ ਕਿਵੇਂ ਹੈ? ਕੰਮ ਕਾਰ ਵਧੀਆ ਚੱਲ ਰਿਹਾ? ਚਲੋ ਦੋਨੇ ਕੰਮ ਵਧੀਆ ਚੱਲ ਰਹੇ ਨੇ।
ਆਜੋ, ਚਾਹ ਪਿਆ ਦਈਏ ਤੁਹਾਨੂੰ।
ਸ਼ੁਕਰੀਆ ਜੀ, ਤੁਹਾਡੇ ਦਰਸ਼ਨ ਹੋ ਗਏ ਉੱਧਰ ਅੱਗੇ।